ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ Brar cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ ਤਾਂ ਆਪਣੇ ਨਾਲ ਜਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ ਪਚਾਨਵੇਂ ਜ਼ੀਰੋ ਅਠਾਰਾਂ ਅਠਾਈ ਪੰਜ ਸੌ ਇੱਕੀ ਵੀਰੇ ਆਪਣਾ ਕੰਟੈਕਟ ਨੰਬਰ ਆ। ਅੱਜ ਦੀ ਵੀਡੀਓ ਪਿੰਡ ਹਮੀਰਗੜ੍ਹ, ਜ਼ਿਲ੍ਹਾ ਬਾਈ ਇਹਨੂੰ ਸੰਗਰੂਰ ਪੈ ਜਾਂਦਾ, ਤੇ ਬਾਕੀ ਦੀ ਜਾਣਕਾਰੀ ਆਪਾਂ ਬਾਈ ਜੀ ਤੋਂ ਪੁੱਛਦੇ ਹਾਂ। ਆਜੋ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਕੀ ਹੈ ਬਾਈ ਜੀ ਆਪਣਾ?
ਗੁਰਦੀਪ ਸਿੰਘ ਨਾਮ ਜੀ।
ਠੀਕ ਹੈ ਜੀ। ਬਾਈ ਆਪਣੇ ਘਰ ਆਉਣਾ ਹੋਵੇ, ਐਡਰੈਸ ਕੀ ਹੈ ਜੀ ਆਪਣਾ?
ਆਪਣਾ ਟਰੱਕ ਬਾਡੀ ਦੇ ਕੋਲ, ਬੱਸ ਸਟੈਂਡ ਦੇ ਕੋਲ ਘਰ ਹੈ ਜੀ।
ਬੱਸ ਸਟੈਂਡ ਦੇ ਨੇੜੇ ਘਰ ਆ।
ਹਾਂਜੀ।
ਬਾਈ ਆਪਣਾ ਪ੍ਰੋਪਰ ਐਡਰੈਸ ਦੱਸ ਦਿਓ ਜੀ। ਜ਼ਿਲ੍ਹਾ ਆਪਾਂ ਨੂੰ ਸੰਗਰੂਰ ਪੈ ਜਾਂਦਾ, ਤਹਿਸੀਲ ਕਿਹੜੀ?
ਜ਼ਿਲ੍ਹਾ ਸੰਗਰੂਰ, ਤਹਿਸੀਲ ਮੂਨਕ, ਪਿੰਡ ਹਮੀਰਗੜ੍ਹ।
ਠੀਕ ਹੈ ਜੀ, ਪਿੰਡ ਹਮੀਰਗੜ੍ਹ ਪੈ ਜਾਂਦਾ ਜੀ।
ਹਾਂਜੀ ਹਾਂਜੀ।
ਤੇ ਆਪਣਾ ਵਪਾਰ ਲਾਈਨ ਦਾ ਕੰਮ ਹੈ ਕਿ ਘਰ ਦੇ ਪਸ਼ੂ ਜੀ?
ਨਹੀਂ ਨਹੀਂ, ਘਰ ਦੇ ਪਸ਼ੂ ਨੇ ਜੀ ਆਪਣਾ, ਵਪਾਰ ਦਾ ਕੰਮ ਨਹੀਂ।
ਠੀਕ ਹੈ ਜੀ, ਦੱਸੋ ਜੀ ਕੀ ਡਿਟੇਲ ਹੈ ਜੀ ਵੈੜ ਦੀ?
ਆਪਣੇ ਦੋ ਗਾਵਾਂ ਨੇ ਜੀ, ਇੱਕ ਵੱਛੀ ਹੈ ਗਾਂ ਦੀ।
ਠੀਕ ਹੈ ਜੀ, ਆਹ ਕਾਲੀ ਵੈੜ ਦੀ
ਤਿੰਨ ਤਿੰਨ ਪਸ਼ੂ ਨੇ ਜੀ, ਇੱਕ ਕਾਲੀ ਗਾਂ, ਇੱਕ ਡੱਬੀ, ਇੱਕ ਵੱਛੀ ਡੱਬੀ।
ਇਹਦੀ ਡਿਟੇਲ ਦੱਸੋ ਜੀ ਕੀ ਹੈ ਜੀ?
ਇਹ ਥੱਲੇ ਤੇਈ ਚੌਵੀ ਲੀਟਰ ਦੁੱਧ ਕੱਢਦੀ ਜੀ, ਮਗਰ ਵੱਛਾ ਹੈ, ਪੰਦਰਾਂ ਦਿਨ ਹੋ ਗਏ ਸੂਈ ਨੂੰ।
ਕਿਹੜੇ ਸੂਏ ਸੂਈ ਹੈ ਜੀ ਇਹ?
ਦੂਜੇ ਸੂਏ ਸੂਈ ਹੈ ਜੀ, ਪਹਿਲੇ ਸੂਏ 'ਚ ਵੱਛੀ ਖੜੀ ਨਾਲ ਇਹਦੇ।
ਦੂਜਾ ਸੂਆ ਸੂਈ। ਠੀਕ ਹੈ ਜੀ, ਆਹ ਜੀ ਬੱਚਾ, ਆਹ ਬਈ ਇਹਦਾ ਬੱਚਾ।
ਹਾਂਜੀ, ਇਹ ਵੱਛਾ ਹੀ ਨਹੀਂ ਤਾਂ। ਹਾਂਜੀ
ਇਸ ਟਾਈਮ ਤੇਈ ਲੀਟਰ ਦੁੱਧ ਆਪਾਂ ਜੋਕ ਕੇ।
ਹਾਂ, ਤੇਈ ਤੇਈ ਆਰਾਮ ਨਾਲ ਕਰਦੀ, ਡੱਬੇ ਮਾਰਦੇ ਜਾਂ ਅਗਲਾ ਕੰਡੇ ਦਬਾਈ ਜੋੜ ਲੈ।
ਠੀਕ ਹੈ ਜੀ, ਦੇਖ ਸਕਦੇ ਹੋ ਬਈ, ਸਿੰਗਾਂ ਮਾਰਦੀ ਮੂਰਦੀ ਦਾ ਜੀ।
ਹਾਂਜੀ। ਨਾ ਨਾ ਨਾ, ਠੰਡੀ ਸੀਲ ਹੈ, ਕੋਈ ਨਹੀਂ ਮਾਰਦੀ ਭਰਾਵਾ, ਜਮਾ ਬਿਲਕੁਲ ਠੰਡੀ ਸੀਲ।
ਠੀਕ ਹੈ ਜੀ, ਓਕੇ। ਕ੍ਰੋਸ ਬਰੀਡ ਦੀ ਹੈੜ ਆ ਵੀਰੇ, ਥਣ ਚੰਗਾ ਥਣ ਲੱਗਿਆ ਹੋਇਆ, ਸੋਹਣਾ ਹਵਾਨਾ। ਕੱਢ ਲਓ ਬਾਹਰ ਜੀ, ਮਾੜਾ ਤੋਰਾ ਵਿਖਾ ਦਈਏ। ਸੋਹਣਾ ਹਵਾਨਾ ਬਾਈ ਇਹਦਾ, ਪਿੱਠ ਪੁੜੇ ਦੀ ਚੰਗੀ ਆ।
ਹੜਾ
ਤੋਰਾ ਤੁਸੀਂ ਦੇਖ ਸਕਦੇ ਹੋ, ਥੋੜਾ ਪਸ਼ੂ ਡਰ ਜਾਂਦਾ ਕੈਮਰੇ ਤੋਂ।
ਹੱਕ ਬੜੀ ਹੜ
ਬੰਦ ਜੀ।
ਹੜ ਹੜ।
ਹਵਾਨਾ ਦੇਖ ਸਕਦੇ ਹੋ ਬਈ, ਸ਼ਾਨਦਾਰ ਆ, ਪਿੱਠ ਪੁੜੇ ਦੀ ਚੰਗੀ ਆ। ਦੂਜਾ ਸੂਆ ਸੂਈ ਆ, ਪੰਦਰਾਂ ਕੁ ਦਿਨ ਹੋ ਗਏ ਸੂਈ ਨੂੰ, ਬਾਈ ਤੇਈ ਲੀਟਰ ਦੁੱਧ ਤਿਆਰ ਆ। ਤੇ ਬਾਈ ਜੀ ਕੀ ਡਿਮਾਂਡ ਕਰਦੇ ਜੀ ਇਹਦੀ?
ਇਹਦਾ ਪੈਂਹਠ ਹਜ਼ਾਰ ਜੀ।
ਮੁੱਲ ਬਈ ਇਹਦਾ ਪੈਂਹਠ ਹਜ਼ਾਰ ਰੁਪਈਆ ਕਰਦੇ ਆ, ਮੌਕੇ ਤੇ ਮਾਨਤਾਨ ਹੋ ਜਾਊਗਾ ਜੀ।
ਕਰ ਦਾਂ ਥੋੜਾ ਮਾੜਾ ਜਿਹਾ।
ਠੀਕ ਹੋ ਜੀ, ਅੱਗੇ ਆ ਜਾਓ ਜੀ, ਚਿੱਟੀ ਗਾਂ ਦੀ ਕੀ ਡਿਟੇਲ ਹੈ ਜੀ?
ਹਟ। ਇਹ ਵੀ ਦੂਜਾ ਸੂਆ ਵੀਰ।
ਦੂਜਾ ਸੂਆ ਸੂਈ ਹੋਈ ਹੈ।
ਹਾਂਜੀ ਹਾਂ।
ਠੀਕ ਹੋ ਜੀ, ਇਹਦੇ ਮਗਰ ਕੀ ਹੈ ਜੀ?
ਇਹਦੇ ਮਗਰ ਵੱਛੀ ਹੈ ਜੀ, ਆਹ ਡੱਬੀ।
ਕਿਹੜੀ ਵੱਛੀ? ਆਹ ਵੱਛੀ ਆ ਬਈ, ਇਹਦੀ ਵੱਛੀ ਆ, ਦੇਖ ਸਕਦੇ ਹੋ, ਟੌਪ ਕੁਆਲਿਟੀ ਦੀ ਵੱਛੀ ਆ।
ਹਾਂਜੀ,
ਸੀਮਨ ਪਤਾ ਕਿਹੜਾ ਜੀ ਇਹ?
ਬਹੁਤ ਟੌਪ ਦੀ ਸੀਮਨ ਦੀ ਜੀ, ਵੱਛੀ ਚੰਗੀ ਹੋਈ ਹੈ, ਇਹ ਆਪ ਵੀ ਚੰਗੀ ਹੈ।
ਠੀਕ ਹੋ ਜੀ, ਤੇ ਕੀ ਦੁੱਧ ਦੀ ਕੰਪੈਸਿਟੀ ਹੈ ਜੀ ਇਹਦੀ?
ਹਾਂਜੀ। ਕਪੈਸਿਟੀ ਉਹ ਤਾਂ ਚੰਗੀ ਖਰਾਬ ਆ, ਪੈਂਤੀ ਛੱਤੀ ਜਾ ਵੜਦੀ, ਅਸੀਂ ਬੱਤੀ ਲੀਟਰ ਚੋਂਦੇ ਆ ਰੋਜ਼ਾਨਾ, ਸੋਲਾਂ ਸੋਲਾਂ।
ਅਸੀਂ ਆਪਣੇ ਘਰ ਬੱਤੀ ਲੀਟਰ ਚਵਾਈ ਹੋ ਰਹੀ।
ਹਾਂ, ਨੋਰਮਲ ਕੱਢਦੀ ਬੱਤੀ ਲੀਟਰ ਦੀ, ਸੋਲਾਂ ਸੋਲਾਂ ਲੀਟਰ ਡੰਗ ਦਾ।
ਠੀਕ ਜੀ, ਦੇਖ ਸਕਦੇ ਹੋ ਬਈ, ਮੂੰਹ ਮੱਥੇ ਦੀ ਬਹੁਤ ਜ਼ਿਆਦਾ ਚੰਗੀ ਆ, ਥਣਾਂ ਦੀ ਕੁਆਲਿਟੀ ਦੇਖ ਸਕਦੇ ਹੋ ਸ਼ਾਨਦਾਰ ਆ, ਬਾਡੀ ਬਣਤਰ ਦੀ ਚੰਗੀ ਆ। ਖੋਲ ਬਾਈ ਇਹਨੂੰ ਇੱਕ ਪੂਰਾ ਦੇਖ ਸਕਦੇ ਹੋ ਬਈ ਤੁਸੀਂ, ਥੋੜੀ ਥਾਂ ਦੀ ਪ੍ਰੋਬਲਮ ਆ ਬਾਈ।
ਬੱਤੀ ਤੀਹ ਲੀਟਰ ਦੁੱਧ ਦੀ ਗਾਰੰਟੀ ਹੈ ਬਾਈਆਂ ਦੀ, ਇੰਨਾ ਦੁੱਧ ਕੱਢਦੀ ਹੈ ਬਾਈ ਇਹ। ਹਵਾਨਾ ਦੇਖ ਸਕਦੇ ਹੋ ਬਾਈ ਤੁਸੀਂ, ਥਣਾਂ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ। ਤੇ ਬਾਈ ਜੀ ਇਹਦਾ ਕੀ ਮੁੱਲ ਕਰਦੇ ਜੀ ਆਪਾਂ?
ਇਹਦਾ ਮੁੱਲ ਜੀ?
ਹਾਂਜੀ।
ਇਹਦਾ ਪਚਾਸੀ ਹਜ਼ਾਰ ਰੁਪਏ।
ਇਹਦਾ ਮੁੱਲ ਪਚਾਸੀ ਹਜ਼ਾਰ ਰੁਪਇਆ ਕਰਦੇ, ਮੌਕੇ ਤੇ ਮਾਨਤਾਨ ਹੋ ਜਾਊਗਾ ਜੀ?
ਹਾਂ, ਇਹਦੀ ਬੱਚੇ, ਹਾਂ, ਇਹਨੂੰ ਕਰਦਾ ਥੋੜਾ ਬਹੁਤਾ ਜੀ।
ਠੀਕ ਹੋ ਜੀ,
ਇਹਦੀ ਵੱਛੀ ਵੀ ਵੇਚ ਦਿਆਂਗੇ ਵੀ ਚੰਗਾ ਸਾਂਭਣ ਵਾਲਾ ਹੋਏਗਾ ਤੇ।
ਠੀਕ ਹੋ ਜੀ,
ਹਾਂਜੀ, ਇਹ ਕਿਸੇ ਨੇ ਵੀ ਸਾਂਭਣ ਵਾਸਤੇ ਦਿੱਤੀ ਸੀ ਜੀ, ਉਹਨੇ ਸਾਂਭ ਕੇ ਮਹੀਨਾ ਕੁ ਉਲਟੀ ਲਿੱਸੀ ਕਰਕੇ ਛੱਡ ਗਿਆ ਸਾਡੇ ਕੋਲ। ਸਾਡੇ ਕੋਲ ਜਗ੍ਹਾ ਦੀ ਪ੍ਰੋਬਲਮ ਸੀ।
ਠੀਕ ਹੋ ਜੀ। ਤੇ ਕਿੰਨੀ ਉਮਰ ਹੈ ਜੀ ਵੱਛੀ ਦੀ?
ਇਹ ਜੀ ਹੋ ਗਈ ਚੌਦਾਂ ਪੰਦਰਾਂ ਕੁ ਮਹੀਨੇ ਦੀ, ਪੰਦਰਾਂ ਮਹੀਨੇ ਤੋਂ ਪਲੱਸ ਹੋ ਗਈ ਮੈਨੂੰ ਲੱਗਦਾ।
ਪੰਦਰਾਂ ਮਹੀਨਿਆਂ ਦੀ ਹੈ।
ਹਾਂਜੀ ਹਾਂ, ਲਿੱਸੀ ਕਰਦੀ ਬਾਕੀ ਵੱਛੀ ਬਹੁਤ ਚੰਗੀ, ਮਾਂ ਵਰਗੀ ਕੱਦ ਕੁੱਦ ਹੈ।
ਠੀਕ ਹੈ ਜੀ। ਇਹਦੀ ਵੱਛੀ ਹੈ ਜੀ ਇਹ?
ਇਹਦੀ ਪਹਿਲੇ ਸੂਏ ਦੀ ਵੱਛੀ।
ਠੀਕ ਹੈ। ਝੋਲੀ ਦੇਖ ਸਕਦੇ ਹੋ ਬਈ ਤੁਸੀਂ, ਮਾੜਾ ਬਾਹਰ ਕੱਢ ਦਿਓ ਜੀ। ਝੋਲੀ ਵੇਖ ਸਕਦੇ ਹੋ ਬਈ ਤੁਸੀਂ, ਕੱਢ ਲਓ ਬਾਹਰ ਮਾੜਾ ਜਿਹਾ ਇਹਨੂੰ ਤੋਰ ਖਾ। ਦੇਖ ਸਕਦੇ ਹੋ ਚੰਗੀ ਵੱਛੀ ਆ ਵੀਰ, ਚੰਗੀ ਬਰੀਡ ਦੀ ਵੱਛੀ ਆ, ਸੋਹਣੀ ਨਸਲ ਆ ਵੱਛੀ ਦੀ। ਤੋਰ ਲਈ ਤੋਰ।
ਆ ਵਧੀਆ ਬੰਦਾ ਅੰਦਰ ਆਇਆ ਜਾਂਦਾ।
ਝੋਲੀ ਦੇਖ ਸਕਦੇ ਹੋ ਬਈ ਤੁਸੀਂ, ਚੰਗੀ ਝੋਲੀ ਆ।
ਹਾਂ ਜੀ।
ਤੇ ਇਹਦਾ ਕੀ ਮੁੱਲ ਕਰਦੇ ਜੀ ਆਪਾਂ?
ਇਹ ਦੇ ਦਾਂਗੇ ਸਤਾਰਾਂ ਹਜ਼ਾਰ ਰੁਪਏ।
ਇਹਦਾ ਮੁੱਲ ਸਤਾਰਾਂ ਹਜ਼ਾਰ ਰੁਪਇਆ ਕਰਦੇ, ਮੌਕੇ ਤੇ ਮਾਨਤਾਨ ਹੋ ਜਾਊਗਾ ਜੀ?
ਕਰਦਾ ਕਰਦਾ
ਠੀਕ ਹੋ ਜੀ, ਓਕੇ। ਜੇ ਕਿਸੇ ਬਾਈ ਜੀ ਆਪਣਾ ਕੰਟੈਕਟ ਨੰਬਰ ਬੋਲ ਦਿਓ ਜੀ।
ਸਤਾਨਵੇਂ ਸੱਤ ਸੌ ਪਚਾਨਵੇਂ ਜੀ ਬਹੱਤਰ ਦੋ ਸੌ ਤੇਈ।
ਹਾਂਜੀ, ਇੱਕ ਵਾਰ ਫੇਰ ਬੋਲ ਦਿਓ ਜੀ।
ਸਤਾਨਵੇਂ ਸੱਤ ਸੌ ਪਚਾਨਵੇਂ ਬਹੱਤਰ ਦੋ ਸੌ ਤੇਈ।
ਹਾਂਜੀ, ਇਹ ਬਾਈ ਦਾ ਕੰਟੈਕਟ ਨੰਬਰ ਹੈ ਜੀ। ਤਿੰਨਾਂ ਨਗਾਂ ਵਿੱਚੋਂ ਕੋਈ ਵੀ ਨਗ ਪਸੰਦ ਆਉਂਦਾ ਤੇ ਬਾਈ ਨਾਲ ਜ਼ਰੂਰ ਕੰਟੈਕਟ ਕਰੋ। ਇਸੇ ਤਰ੍ਹਾਂ ਵੀਰੇ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ। Thank you by.